ਬੀਤੇ ਦਿਨੀ ਅੰਮ੍ਰਿਤਸਰ ਦੇ ਇੱਕ ਸਰਕਾਰੀ ਸਕੂਲ ਵਿੱਚ ਸਕੂਲ ਟੀਚਰ ਵੱਲੋਂ ਛੋਟੀਆਂ ਬੱਚੀਆਂ ਨਾਲ ਅਸ਼ਲੀਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਉਹਨਾਂ ਬੱਚੀਆਂ ਦੇ ਘਰ ਪਹੁੰਚੇ ਜਿਨ੍ਹਾਂ ਦੇ ਨਾਲ ਇਹ ਹਰਕਤਾਂ ਕੀਤੀਆਂ ਗਈਆਂ ਸਨ। ਇਸ ਮੌਕੇ ਬਿਕਰਮ ਸਿੰਘ ਮਜੀਠੀਆ ਨੇ ਮੌਜੂਦਾ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਤੇ ਕਿਹਾ ਕਿ ਸਰਕਾਰ ਟੀਚਰ ਨੂੰ ਬਚਾਉਣ ਵਿੱਚ ਲੱਗੀ ਹੋਈ ਹੈ, ਜਦਕਿ ਅਜਿਹੇ ਆਰੋਪੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਇਸ ਟੀਚਰ ਦੇ ਵੱਲੋਂ ਛੋਟੀਆਂ ਬੱਚੀਆਂ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਸਨ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਇਸ ਦਾ ਵਿਰੋਧ ਕੀਤਾ ਸੀ ਤੇ ਹੁਣ ਇਸ ਟੀਚਰ ਦੇ ਖਿਲਾਫ ਬਿਕਰਮ ਸਿੰਘ ਮਜੀਠੀਆ ਨੇ ਵੀ ਮੋਰਚਾ ਖੋਲ੍ਹ ਦਿੱਤਾ।
ਨੂੰ ਬੇਨਤੀ ਕਰਦਾ ਕਿਉਂਕਿ Bhagwant mann ਸਾਹਿਬ ਦਾ ਲਾਅ ਐਂਡ ਆਰਡਰ ਤਾਂ ਕੋਲੈਪਸ ਹੋ ਗਿਆ। ਇਹ ਬੰਦੇ ਨੂੰ ਕੋਈ ਕਿੱਥੇ ਵੇਖੇ, ਇਹ ਦੇਸ਼ ਲਈ, ਇਹ ਪੰਜਾਬ ਦੇ ਲਈ ਖਤਰਾ, ਸਮਾਜ ਲਈ ਖਤਰਾ। ਇਹ ਤੋਂ ਬਚ ਕੇ ਰਹੋ ਔਰ ਇਹਨੂੰ ਨਾਲ ਦੀ ਨਾਲ ਜਿਹੜਾ ਨਜ਼ਦੀਕੀ ਥਾਣਾ ਫੜਾਓ ਕਿ ਇਹ ਜਿਹੇ ਬੰਦੇ ਨੂੰ ਸਜ਼ਾਏ ਮੌਤ ਮਿਲੇ। ਇਹ ਉਮਰ ਕੈਦ ਦਾ ਵੀ ਹੱਕਦਾਰ ਨਹੀਂ, ਜਿਹਨੂੰ ਇਹ ਸ਼ਰਮ ਨਹੀਂ, ਜਿਹਨੂੰ ਸਮਝ ਨਹੀਂ, ਜਿਹੜਾ ਬੇਸ਼ਰਮੀ ਦੀ ਹੱਦ ਟੱਪੀ ਬੈਠਿਆ ਤੇ ਉਹ ਅੱਜ ਸਰਕਾਰ ਉਹਨੂੰ ਬਚਾਉਣ ਤੇ ਹੋਈ ਹੈ।
ਜੀ ਸਜ਼ਾ ਮੌਤ ਮਿਲਣੀ ਚਾਹੀਦੀ ਹੈ ਜੀ, ਸਜ਼ਾ ਮੌਤ ਮਿਲੇ ਇਹੋ ਜਿਹੇ ਨੂੰ।
ਉਸ ਕਰਕੇ ਆ ਪਰਿਵਾਰ ਨੇ ਮੈਨੂੰ ਸਾਰਿਆਂ ਨੇ ਉਹਦੀ ਟੀਚਰ ਦੀ ਇਹ ਫੋਟੋ ਵੀ ਦਿੱਤੀ ਜੀ ਕਿ ਆਹ ਇਹ ਰਕੇਸ਼ ਕੁਮਾਰ ਹੈ ਔਰ ਇਹਦੇ ਖਿਲਾਫ ਪਤਾ ਨਹੀਂ, ਠੀਕ ਹੈ, ਪੁਲਿਸ ਦਾ ਜਿਹੜਾ ਉਸ ਦਿਨ SHO Majitha ਅਮੋਲਕ ਸਿੰਘ ਤੇ ਇਹ ਆਪ ਪਰਿਵਾਰ ਦੱਸਦਾ ਕਿ ਪਰਮਜੀਤ ਕੌਰ ਨਾਂ ਸੀ ਉਹਦਾ, ਸਬ ਇੰਸਪੈਕਟਰ ਕਮਲਪ੍ਰੀਤ ਕੌਰ, ਉਹਨਾਂ ਨੇ ਤਾਂ ਸਹੀ ਰੋਲ ਅਦਾ ਕੀਤਾ ਕਿ ਇਹ ਗਏ ਤੇ ਪਰਚਾ ਦੇਤਾ, ਮਗਰ ਜਿਸ ਤਰੀਕੇ ਨਾਲ ਇਸ ਆਪਰੇਸ਼ਨ ਨੂੰ ਕਵਰ ਅਪ ਕਰਨ ਲਈ, ਉਸ ਰਕੇਸ਼ ਕੁਮਾਰ ਨੂੰ ਬਚਾਉਣ ਲਈ ਹਰਜੋਤ ਬੈਂਸ ਦੇ ਸਕੂਲ ਐਜੂਕੇਸ਼ਨ ਮਹਿਕਮੇ ਨੇ ਜੋ ਰੋਲ ਅਦਾ ਕੀਤਾ, ਔਰ ਸਪੈਸ਼ਲੀ ਇਹ ਨਾਂ ਲੈਂਦੇ ਆ ਜਿਹੜਾ ਇੱਥੋਂ ਦਾ ਪ੍ਰਿੰਸੀਪਲ ਹੈ ਨਵਦੀਪ ਕੌਰ ਮੌਜੂਦਾ, ਔਰ ਉਸ ਤੋਂ ਪਹਿਲਾਂ ਗੁਰਪ੍ਰੀਤ ਕੌਰ, ਔਰ ਜੋ ਸਟਾਫ ਜਿਹਦੇ ਜਿਹਦੇ ਧਿਆਨ 'ਚ ਆਇਆ ਜਾਂ ਇਹ ਹਸਪਤਾਲ ਗਏ, ਹਸਪਤਾਲ ਇਹ ਕਹਿੰਦੇ ਜੀ ਅਸੀਂ 7-8 ਘੰਟੇ ਹਸਪਤਾਲ 'ਚ ਧੱਕੇ ਖਾ ਰਹੇ।
ਕੋਮਲਪ੍ਰੀਤ। ਗੁਰਪ੍ਰੀਤ।
ਇੱਕ ਪਾਸੇ ਪੀੜਤ ਨੇ, ਇੱਕ ਪਾਸੇ ਕਿੱਡੀ ਇਹ ਮਤਲਬ ਪਰੇਸ਼ਾਨੀ ਚੋਂ ਨਿਕਲ ਰਹੇ ਆ। ਇਹਨਾਂ ਨਾਲ ਹਮਦਰਦੀ ਕਰਨ ਦੀ ਜਗ੍ਹਾ ਹਸਪਤਾਲਾਂ 'ਚ ਕਹਿ ਰਹੇ ਸਾਡੇ ਕਲਮ ਦੀ ਸਿਆਹੀ ਮੁੱਕ ਗਈ। ਕਿ ਇਹ ਤੁਹਾਡਾ ਮਾਡਲ ਹੈ, ਦਿੱਲੀ ਮਾਡਲ? ਇਸ ਲਈ I demand strictest of action. ਇਹ ਪਰਚਾ ਇਮੀਡੀਏਟਲੀ ਦਰਜ ਹੋਵੇ ਔਰ ਇਸ ਨੂੰ ਫਾਸਟ ਟਰੈਕ ਕੋਰਟ 'ਚ ਪਾ ਕੇ ਇਸ ਬੰਦੇ ਨੂੰ ਸਜ਼ਾਏ ਮੌਤ ਮਿਲੇ। ਇਹ ਜਿਵੇਂ ਦਿੱਲੀ 'ਚ ਨਿਰਭਇਆ ਕੇਸ ਸੀ, ਉਸ ਕੇਸ ਦੇ ਤਰਜ਼ ਤੇ ਇੱਥੇ ਜੋ ਹਾਲਾਤ ਬਣੇ ਆ, ਤੁਸੀਂ ਵੇਖੋ 20 ਤਰੀਕ, ਇਹ ਤਾਂ 3 ਤਰੀਕ ਨੂੰ ਤਾਂ ਇਹਨਾਂ ਨੇ ਅਖੀਰ 'ਚ ਹਾਰ ਕੇ ਸ਼ਿਕਾਇਤ ਦਰਜ ਕਰਾਈ ਹੈ, ਮਗਰ 20 ਤਰੀਕ ਨੂੰ ਇਹ ਜਾ ਕੇ ਐਜੂਕੇਸ਼ਨ ਮਹਿਕਮੇ ਕੋਲ ਪਿੱਟੇ ਆ। ਉਹਨਾਂ ਨੇ ਕਿਹਾ ਸੀ ਮਸਲਾ ਹੱਲ ਕਰਾਉਂਦੇ, ਉਹਨੂੰ ਬਦਲ ਦਿੰਦੇ ਆ, ਤੁਹਾਡਾ ਬਹਿ ਕੇ ਸਮਝੌਤਾ ਕਰਾਉਂਦੇ। ਕਾਹਦਾ ਸਮਝੌਤਾ ਭਾਈ? ਇਹ ਗਰੀਬ ਨੇ ਤੇ ਸਮਝੌਤਾ।
ਕੀ ਇਹ ਦਿੱਲੀ ਮਾਡਲ ਹੈ?
ਕੀ ਲੱਗਦਾ 5 ਦਿਨਾਂ 'ਚ ਪੁਲਿਸ ਪਹੁੰਚ ਨਹੀਂ ਪਾਈ
ਐਜੂਕੇਸ਼ਨ ਦਿਵਾਉਣੀ ਹੈ ਮਹਿਕਮੇ ਨੂੰ, ਟੀਚਰ ਬਾਹਰ ਭੇਜਦੇ ਆ।
ਤੁਸੀਂ ਇਹ ਤੋਂ ਤਾਂ ਸਮਾਂ ਮਿਲਦਾ ਹਰੀ ਝੰਡੀਆਂ ਉਹਨਾਂ ਬੱਸਾਂ ਨੂੰ ਵਿਖਾਉਣ ਨੂੰ ਜਿਹੜੇ ਟੀਚਰ ਬਾਹਰ ਜਾਂਦੇ ਨੇ। ਭਾਈ ਸਿਖਾ ਕੇ ਇਹ ਲਿਆ ਉਹਨਾਂ ਬਾਹਰੋਂ ਟੀਚਰਾਂ ਨੂੰ। ਤੇਰੇ ਕੋਲ ਹਰੀ ਝੰਡੀ ਵਿਖਾਉਣ ਨੂੰ ਬੱਸਾਂ ਨੂੰ ਟਾਈਮ ਹੈ, ਤੇ ਜਿਹੜੀ ਪੰਜਾਬ ਦੀਆਂ ਧੀਆਂ ਭੈਣਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ, ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਦਾ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦੇਣ ਦਾ। ਨਾ।